ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮੰਦਰ ਦਾ ਦਾਣਾ ਪਾਣੀ ਆ ਨਾ, ਜਿੰਨਾ ਕੁ ਇੱਥੇ ਲਿਖਿਆ ਹੋਇਆ ਤਾਂ ਚੁਗ ਲਿਆ। ਅੱਜ ਚੱਲੇ ਆ ਪੱਕੇ ਅੱਡੇ ਤੇ। ਕਈ ਮੇਰੇ ਵੀਰ ਕਮੈਂਟ ਵੀ ਕਰਦੇ ਤੇ ਫੋਨ ਵੀ ਆਏ ਇੱਕ ਦੋ ਤਿੰਨ, ਬਾਈ ਯਾਰ ਪੁਰਾਣੀ ਕਲੋਨੀ ਜੀ ਕਾਹਤੇ ਨਹੀਂ ਗਏ, ਉੱਥੇ ਤੁਹਾਡਾ ਟਿਕਾਣਾ ਵਧੀਆ ਤਾ। ਬਾਈ ਜੀ ਮੈਂ ਤੁਹਾਨੂੰ ਦੱਸਿਆ ਤਾ ਨਾ ਵੀ ਉਹਨਾਂ ਦਾ ਦਫ਼ਤਰ ਚੱਲ ਗਿਆ। ਚਲੋ ਉਹਨਾਂ ਨੇ ਵਿਚਾਰਿਆਂ ਨੇ ਕਲੋਨੀ ਦੇ ਵਿੱਚ ਹੀ ਸਾਨੂੰ ਜਗ੍ਹਾ ਦੇ ਦਿੱਤੀ, ਯਾਨੀ ਥੋੜ੍ਹੀ ਜਿਹੀ ਸਾਈਡ ਜੀ ਉੱਪਰ ਦਿੱਤੀ ਆ। ਚਲੋ ਮੈਂ ਕਿਹਾ ਆਪਣਾ ਤੰਬੂ ਕੱਢ ਲਾਂਗੇ ਹਨਾ, ਆਪਾਂ ਕਿਹੜਾ ਉਰੇ ਜਗ੍ਹਾ ਦੇਖਣੇ ਆਉਂਦੇ ਆ, ਕੰਮ ਕਰਨ ਆਏ ਆ ਵੀ ਜਿਹੜਾ ਮਹੀਨਾ 15 ਦਿਨ ਲਾਉਣੇ ਆ, ਵਧੀਆ ਤੰਬੂ ਤੰਬੂ ਬਣਾ ਕੇ ਲਾ ਲਾਂਗੇ ਆਪਣਾ ਅੱਡਾ। ਬਾਕੀ ਸਮਾਨ ਫੇਰ ਕਰ ਲਿਆ ਲੋਡ ਅੱਜ ਕੰਬਾਈਨ ਤੇ, ਸਾਰਾ ਉੱਕਣੇ ਚੜ੍ਹਾ ਕੇ ਹੁਣ ਮਸ਼ੀਨਾਂ 'ਚ ਕਲੋਨੀ 'ਚ ਲੈ ਵਗਾਂਗੇ। ਉੱਥੇ ਜਾ ਕੇ ਫਿਰ ਲਾਉਂਦੇ ਆ ਤੰਬੂ ਤੰਬੂ ਦਾ ਜੁਗਾੜ ਬਣਾ ਕੇ, ਵਧੀਆ ਜੁਗਾੜ, ਫਿਰ ਦਿਖਾਉਂਦੇ ਆ ਤੁਹਾਨੂੰ। ਸਮਾਨ ਤਾਂ ਹੀ ਤੇ ਅਸੀਂ ਲਾਹੁੰਦੇ ਉਦਣ, ਥ੍ਰੈਸ਼ਰ ਵੀ ਤਾਂ ਹੀ ਲਾਹਿਆ ਉਦਾਂ ਦਾ ਵੀ ਹਨਾ, ਫੇਰ ਨਹੀਂ ਬਾਰ-ਬਾਰ ਲਾਹੁਣਾ ਪੈਂਦਾ ਹੈ ਕਿ ਨਹੀਂ ਮੋਲੀ? ਹੁਣ ਕੇਰਾਂ ਸਮਾਨ ਇੱਥੇ ਬਸ ਮੰਦਰ ਦਾ ਦਾਣਾ ਪਾਣੀ ਜਿੰਨਾ ਲਿਖਿਆ ਹੋਇਆ ਤਾਂ ਸਾਡੇ ਕਰਮਾਂ ਦੇ ਵਿੱਚ ਹਨਾ, ਤਾਂ ਅਸੀਂ ਬਾਈ ਭੋਗ ਲਿਆ, ਚੁਗ ਲਿਆ ਹਨਾ, ਖਾ ਲਿਆ ਕਹਿ ਲਈਏ ਆਪਾਂ। ਨਾਰੀਅਲ ਵੀ ਲਿਖੇ ਹੋਏ ਤੇ ਮੰਦਰ ਦੇ ਜਿਹੜੇ, ਉਹ ਦੇਖੋ ਭਜਨ ਬਾਈ ਉਹਨਾਂ ਨੇ ਛਿੱਲ ਛਿੱਲ ਕੇ ਕਰਤੀ ਤੀ ਸ਼ੁਰੂਆਤ। ਬਾਕੀ ਅੱਗੇ ਇੱਕ ਸਹੀ ਗੱਲ ਆ ਬਾਈ, ਜਿਹੜਾ ਦਾਣਾ ਪਾਣੀ ਲਿਖਿਆ ਹੈ ਨਾ, ਜਿੰਨੇ ਦਿਨ ਦਾ ਲਿਖਿਆ, ਅੱਜ ਦੀ ਸਵੇਰ ਦੀ ਰੋਟੀ ਵੀ ਬਣੀ ਹੋਈ ਏਜੰਟ ਸਾਨੂੰ ਇਹ ਹੈ, ਚਲੋ, ਚਲੋ, ਚਲੋ ਛੇਤੀ, ਪਰ ਫਿਰ ਵੀ ਖਾ ਕੇ ਹੀ ਜਾਣਾ ਹੈ। ਭਜਨ, ਖਾ ਲੈ ਨਾਰੀਅਲ ਨੂਰੀਅਲ। ਹੈਂ? ਕਿਆ? ਕਿੱਥੇ ਤੇ ਚੱਕ ਲਿਆ ਵਾ? ਨਹੀਂ ਭਾਈ, ਤੁਸੀਂ ਕਿੱਥੇ ਦੇ ਲਏ ਬਾਈ ਇਹ?
ਵਧੀਆ ਉੱਥੇ ਜੋੜੇ ਕਈ ਪਏ ਦੇ ਆ।
ਜਿਹੜੇ ਮੰਦਰ 'ਚ ਮੰਨ ਲਾ ਜਿਹੜਾ ਜਿਵੇਂ ਕੋਈ ਪ੍ਰੋਗਰਾਮ ਹੁੰਦਾ, ਰਹਿ ਗਈਆਂ ਚੱਪਲਾਂ ਨਾ, ਇਹ ਸਿੱਟ ਦਿੰਦੇ ਪਰੇ।
ਨਹੀਂ ਬਾਈ, ਕੋਈ ਨੰਗੇ ਪੈਰੀਂ ਚੱਲ ਜਾਂਦਾ ਮੱਥਾ ਟੇਕ ਕੇ, ਨੰਗੇ ਪੈਰ ਜਾਣਾ ਘਰ ਨੂੰ। ਉਹ ਰਹਿ ਜਾਂਦੇ ਆ।
ਅੱਛਾ। ਪੁੱਛਿਆ ਤੁਸੀਂ ਬਾਬੇ ਨੂੰ?
ਹਾਂ, ਪੁੱਛਿਆ ਤਾਂ ਮੈਂ।
ਫੇਰ?
ਵੀ ਨੰਗੇ ਪੈਰ ਜਿਹੜੇ ਚੱਲ ਜਾਂਦੇ, ਉਹ ਜੋੜੇ ਪਏ ਜਾਂਦੇ, ਉਹ ਸਾਈਡ 'ਤੇ ਰੱਖ ਦਿੰਦੇ ਸੀ।
ਫਿਰ ਤੁਸੀਂ ਕਾਹਦੇ ਚੱਕ ਲਏ ਇਹ?
ਤੇ ਆਪਾਂ ਨੂੰ ਲੋੜ ਤੀ ਹੁਣ ਤਾਂ ਹੀ ਚੱਕ ਲਿਆ।
ਤੁਸੀਂ ਨਵੇਂ ਲੈ ਲੈਂਦੇ ਉੱਥੇ ਤੇ।
ਨਵੇਂ ਹੀ ਆ ਫਿਰ, ਇਹਨਾਂ ਨੂੰ ਕਿਹਾ ਰੱਖੋ ਚਮੜੇ। ਨਵੇਂ ਬੰਨੇ ਆਏ।
ਚੱਲ ਠੀਕ ਆ, ਪੁਰਾਣੇ ਅੱਡੇ ਤੇ ਚੱਲਦੇ ਆ ਉੱਥੇ ਹੀ। ਬਾਕੀ ਇਹ ਪੁਰਾਣੇ ਅੱਡੇ ਦਾ ਬਾਈ ਫਰਕ ਬਹੁਤ ਆ ਨਾ, ਸਾਰੇ ਜ਼ਿਮੀਂਦਾਰਾਂ ਨੂੰ ਆਲੇ ਦੁਆਲੇ 'ਚ ਪਤਾ ਲੱਗ ਗਿਆ ਵੀ ਆ ਗਏ ਸਾਡੇ ਪੁਰਾਣੇ ਬੰਦੇ। ਬਾਕੀ ਆਪਣਾ ਜਿਹੜਾ ਮੁੰਡਾ ਏਜੰਟ ਆ ਨਾ, ਇਹ ਵੀ ਬੜਾ ਘੈਂਟ ਆ। ਸਮਾਨ ਬਿਸਤਰੇ ਫੇਰ ਕਰ ਲਏ ਲੋਡ, ਹੁਣ ਉੱਥੇ ਹੀ ਜਾਵਾਂਗੇ ਪੁਰਾਣੇ ਅੱਡੇ ਤੇ, ਜਾ ਕੇ ਸਾਰਾ ਤੰਬੂ ਤੰਬੂ ਫੇਰ ਇੱਕ ਵਾਰ ਬੋਰੀ ਬਿਸਤਰਾ ਗੱਡਾਂਗੇ ਨਵੇਂ ਸਿਰੇ ਤੋਂ। ਹੁਣ ਕਿਆ ਰਹਿ ਗਿਆ ਗਿਆਨੀ? ਕਿਆ ਰਹਿ ਗਿਆ? ਚਲੋ ਚੱਲ ਮੋਲੀ, ਮੋੜ ਮਸ਼ੀਨ ਪਿੱਛੇ ਲਿਆ, ਉੱਥੇ ਤੇ ਮੋੜ ਲਿਓ। ਲਓ ਜੀ, ਜੈ ਮਾਤਾ ਦੀ। ਮਾਤਾ ਜੀ ਦਾ ਬਹੁਤ ਬਹੁਤ ਹਨਾ ਪਿਆਰ ਭਰਿਆ ਸਾਡੇ ਤੇ ਹੱਥ ਰੱਖਿਆ ਨਾ। ਦੋ ਦਿਨ ਬਾਈ ਥੱਲੇ ਹੀ ਸੌਂਦੇ ਰਹੇ ਆ ਨਾ, ਬਸ ਉਹ ਕੁੱਤੇ ਤੰਗ ਕਰਦੇ ਰਹੇ ਆ ਰਾਤ ਨੂੰ, ਪਰ ਇਹ ਰਾਖੀ ਬਾਈ ਬਹੁਤ ਕਰਦੇ, ਜਿਵੇਂ ਫੋਨ ਫੋਨ ਪਏ ਰਹਿੰਦੇ ਸੀ ਹਨਾ। ਬਾਕੀ ਮਾਤਾ ਦਾ ਆਸ਼ੀਰਵਾਦ ਲੈ ਕੇ ਚੱਲੇ ਆ ਫੇਰ ਐਤਕੀਂ। ਭਲੀ ਕਰੇ ਮਾਤਾ ਸਾਰੇ ਕੰਬਾਈਨਾਂ ਵਾਲਿਆਂ ਦੇ ਹਨਾ। ਚਲੋ ਮੋੜੋ ਕਹਿੰਦੀ ਕਾ ਮੋਲੀ ਆ ਜਾ ਓਏ। ਚਲੋ ਕਰਕੇ ਮਿਲਦੇ ਆ, ਮੈਂ ਤੁਹਾਨੂੰ ਹੁਣ ਕਲੋਨੀ ਦੇ ਵਿੱਚ ਹੀ ਮਿਲਦੇ ਆ। ਬਾਕੀ ਮੰਦਰ ਦਾ ਦਾਣਾ ਪਾਣੀ ਅੱਜ ਖਤਮ, ਹੁਣ ਜਾਵਾਂਗੇ ਸਿੱਧਾ ਕਲੋਨੀ 'ਚ।
ਬਾਈ ਪਹੁੰਚ ਗਏ ਆਪਣੇ ਪੁਰਾਣੇ ਅੱਡੇ ਤੇ। ਪਿਛਲੇ ਸਾਲ ਸਾਡੀ ਉਹ ਉੱਥੇ ਸਟੇ ਤੀ ਹੈ ਨਾ, ਐਤਕੀ ਥੋੜ੍ਹੀ ਜਿਹੀ ਤਰੱਕੀ ਕਰ ਗਏ। ਤਰੱਕੀ ਕਰਨਾ ਜਿਹੜੇ ਕਲੋਨੀ ਦੇ ਵਿੱਚ ਨਾ ਮਕਾਨ ਬਣਾਏ ਆ ਇਹਨਾਂ ਨੇ ਮਾਲਕਾਂ ਨੇ, ਬਾਈ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਨਾ ਵਿਚਾਰਿਆਂ ਨੇ। ਪਹਿਲਾਂ ਤਾਂ ਕਹਿੰਦੇ ਵੀ ਉੱਥੇ ਉਹ ਦਰਖਤ ਥੱਲੇ ਲਾ ਲਓ, ਮੈਂ ਕਿਹਾ ਨਹੀਂ, ਉੱਥੇ ਥੋੜ੍ਹਾ ਨਾ ਰੋਟੀ ਪਾਣੀ ਦਾ ਸਮਾਨ ਅਸੀਂ ਕਿੱਦਾਂ ਛੱਡ ਕੇ ਜਾਵਾਂਗੇ। ਫਿਰ ਕਰਦੇ ਕਰਾਉਂਦੇ ਕਹਿੰਦੇ ਜਿੱਥੇ ਮਰਜ਼ੀ ਤੰਬੂ ਲਾ ਲਓ, ਆਹ ਪਲਾਟਾਂ ਦੇ ਵਿੱਚ ਖਾਲੀ। ਖਾਲੀ ਹੋਣ ਤੋਂ ਬਾਅਦ ਫਿਰ ਆਹ ਸਾਡੇ ਬਲਾਕ ਆ ਜਿਹੜਾ ਇੱਕ ਆਪਾਂ ਨੂੰ ਨਾ, 1 ਨੰਬਰ ਬਲਾਕ ਆ ਜਿਹੜਾ ਇੱਧਰ ਸਟਾਰਟਿੰਗ ਜੋ ਸਾਨੂੰ ਮਿਲ ਗਿਆ। ਕਹਿੰਦੇ, ਮੈਂ ਕਿਹਾ ਕਿਰਾਇਆ ਲੈ ਲਿਓ ਯਾਰ, ਕੋਈ ਗੱਲ ਨਹੀਂ ਹੈ ਨਾ। ਕਹਿੰਦੇ ਨਹੀਂ ਸਰਦਾਰ, ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ, ਵਧੀਆ ਰੋਟੀ ਪਾਣੀ ਅੰਦਰ ਖਾਓ, ਪਰ ਲਾਈਟ ਪਾਣੀ ਦੀ ਦਿੱਕਤ ਆ। ਮੈਂ ਕਿਹਾ ਕੋਈ ਗੱਲ ਨਹੀਂ, ਲਾਈਟ ਦੀ ਵੀ ਕਰ ਲਾਂਗੇ ਜੁਗਾੜ। ਉਹ ਸਾਹਮਣੇ ਲਾਈਟ ਹੈਗੀ ਆ ਨਾ, ਉੱਥੇ ਦੀ ਇੱਕ ਤਾਰ ਲਿਆ ਕੇ ਪਾ ਲਾਂਗੇ। ਬਾਕੀ ਮਕਾਨ ਇਹਦੇ ਵਿੱਚ ਬਣਨੇ ਚਾਲੂ ਹੋ ਗਏ। ਐਤਕੀ ਥੋੜ੍ਹੀ ਤਰੱਕੀ ਕਰਤੀ ਪਿਛਲੇ ਸਾਲ ਭਾਈ ਨਾ, ਐਤਕੀ ਤਾਂ ਨਜ਼ਾਰੇ 'ਚ ਰਹਿ ਗਏ ਵੀ ਆਪਾਂ ਨਾ। ਵਧੀਆ ਰਹਿ ਗਏ ਐਤਕੀ। ਹੁਣ ਆਪਾਂ ਨੂੰ ਸਮਾਨ ਦੀ ਕੋਈ ਟੈਨਸ਼ਨ ਨਹੀਂ ਹੋਊਗੀ, ਹੈ ਕਿ ਨਹੀਂ? ਹਾਂ, ਬਾਕੀ ਬਾਸਕਟ ਤਾਰਤੀ। ਕਈ ਬਾਈ ਨਾ ਆਪਣੇ ਕਮੈਂਟ ਕਰੀ ਜਾਂਦੇ, ਬਾਈ ਯਾਰ ਝੋਨੇ ਵਾਲੇ ਥ੍ਰੈਸ਼ਰ ਦਾ ਕੀ ਕੰਮ ਲਉਂਗੇ? ਬਾਈ ਤੇ ਕੰਮ ਇਹ ਲਵਾਂਗੇ ਨਾ, ਇਹ ਕੋਟੇ ਜਾਂਦੇ ਆ ਨਾ, ਤਾਂ ਉੱਥੇ ਧਣੀਏ ਨੂੰ ਕਹਿਣ ਲੱਗ ਜਾਂਦੇ ਆ, ਕਹਿੰਦੇ ਵੀ ਨਹੀਂ ਯਾਰ, ਤੁਸੀਂ ਝੋਨੇ ਵਾਲਾ ਥ੍ਰੈਸ਼ਰ ਪਾ ਕੇ ਲਿਆਇਆ ਕਰੋ, ਕਣਕ ਵਾਲਾ ਥੋੜ੍ਹਾ ਕਹਿੰਦੇ ਟੋਟਾ ਕਰਦਾ। ਤਾਂ ਕਰਕੇ ਅਸੀਂ ਐਤਕੀ ਜਿਹੜਾ ਝੋਨੇ ਵਾਲਾ ਥ੍ਰੈਸ਼ਰ ਆ ਨਾ, ਤਾਂ ਲਿਆਏ ਨਾਲ। ਅੱਜ ਬਹਿ ਗਏ ਬਹੁਤ ਆਪਣੇ ਤਾਂ। ਹੈਂ ਓਏ?
ਦਰਖਤ ਕਿਹਦਾ ਸਿਰ ਪੱਟੂ ਗਿਆ ਹੈ।
ਲੋਹਾ। ਯਾਨੀ ਤਾਂ ਲੋਹਾ ਮਾਰਿਆ ਭਾਈ।
ਭੈਣ ਚੋਦ ਉਹ ਕੜਕਣੀ।
ਆਹੋ, ਮੈਂ ਅੰਦਰ ਤੇ ਲਿਆਂਦਾ ਜਾ ਕੇ।
ਲੱਗਾ ਤੇਰੇ? ਯਾਰ ਦੱਸ ਕੇ ਸਿੱਟੀ ਦਾ ਹੁੰਦਾ ਵੀ ਆਹ ਸਮਾਨ ਆ ਵਿੱਚ ਬਾਈ ਲੋਹੇ ਦਾ।
ਆਹ ਦੇਖੀਂ ਭਰਾਵਾ, ਖਿਆਲ ਨਾਲ ਫੜੀਂ, ਵਿੱਚ ਤੇ ਪਤਾ ਨਹੀਂ ਹੋਵੇ ਤੇਰਾ।
ਲੋਹਾ ਹੈ, ਇੱਕ ਚ ਹੈਗਾ ਫਰਾਈ ਵੀਲ ਜਿਹਾ ਮੈਂ ਰੱਖਿਆ ਵਾ ਤੜਕੇ ਵਾਲਾ। ਆਹੋ, ਮੈਂ ਕਈ ਵਾਰ ਦਾਲ ਬਣਾਉਣੀ ਪੈਂਦੀ ਹੈ, ਫਿਰ ਖਾਲੀ ਕਰਨਾ ਪੈਂਦਾ, ਉਹਦੇ ਕਰਕੇ ਰੱਖਿਆ ਤਾ। ਆ ਬਲੋਅਰ ਆ ਹਵਾ ਵਾਲਾ।
ਤਾਰ ਤੇ ਲਮਕਾ, ਤਾਰ ਤੇ। ਉਹ ਤਾਰ ਤੇ ਲਮਕਾਈ ਦਾ ਹੁੰਦਾ, ਇੱਧਰ ਤਾਰ ਫੜ ਕੇ ਉੱਪਰ ਨੂੰ ਵੱਜੂਗਾ ਫੇਰ ਕੱਦੂਗਾ ਮੰਗੇ ਨਹੀਂ ਤੇਰੇ।
ਬਾਕੀ ਰੋਡ ਤੇ ਹੀ ਯਾਰ, ਇਹਨਾਂ ਨੂੰ ਵੀ ਐਂ ਹੁੰਦਾ ਵੀ ਰੋਡ ਤੇ ਮਸ਼ੀਨ ਖੜੂਗੀ ਤਾਂ ਇਹਨਾਂ ਦਾ ਵੀ ਫਰਕ ਰਹਿੰਦਾ ਹਨਾ, ਵੀ ਪਤਾ ਲੱਗਦਾ ਰਹਿੰਦਾ ਫਲਾਣੇ ਬੰਦੇ ਕੋਲ ਮਸ਼ੀਨ ਆਈ ਹੋਈ ਆ। ਬਾਕੀ ਰੇਲ ਦੀ ਲਾਈਨ ਆ ਨਾਲ। ਵਧੀਆ ਅੱਡਾ ਹਨਾ ਜਿਹੜਾ, ਜਿਹਦੀ ਤਲਾਸ਼ ਕਰਦੇ ਰਹੇ 2 ਦਿਨ ਹੋ ਗਏ ਬਾਈ, ਤਾਂ ਹੀ ਆਪਾਂ ਕਾਹਲੀ ਨਹੀਂ ਕਰੀ ਵੀ ਵਧੀਆ ਜਾਵਾਂਗੇ ਬਾਈ। ਰਾਤ ਨੂੰ ਮੱਛਰ ਖਾਂਦਾ ਵੱਢ ਵੱਢ ਕੇ ਹਨਾ। ਇੱਥੇ ਆਇਆ ਵੀ ਹੁਣ ਚਲੋ ਪੱਖੇ ਪੁੱਖੇ ਦਾ ਜੁਗਾੜ ਅੰਦਰ, ਕੋਈ ਮੱਛਰ ਦੇ ਧੂਏ ਵਾਲੀ ਕਛੂਆ ਛਾਪ ਜਾਂ ਹੋਰ ਲਾ ਲਿਆ ਕਰਾਂਗੇ। ਬਹੁਤ ਸਮਾਨ ਆ ਟੈਂਕ ਦੇ ਵਿੱਚ।
ਚਲੋ ਮਿਲਦੇ ਆ ਤੁਹਾਨੂੰ ਅੰਦਰ ਤੇ ਦਿਖਾਉਂਦੇ ਆ ਫਿਰ ਜਾ ਕੇ ਮਟੀਰੀਅਲ ਕਿੱਦਾਂ ਦਾ ਅੰਦਰ ਵੀ। ਜੀ ਬਾਈ, ਕੰਬਾਈਨ ਸਾਹਮਣੇ ਆਪਣੀ ਹੈ ਨਾ, ਬਿਲਕੁਲ ਵਧੀਆ ਟਿਕਾਣੇ ਤੇ ਆ ਗਏ ਪਿਛਲੇ ਵਾਰ ਨਾਲੋਂ ਵੀ। ਬਾਕੀ ਤੁਸੀਂ ਦੇਖ ਲਓ ਨਾ, ਤੁਹਾਨੂੰ ਦਿਖਾਈਏ ਜਿਵੇਂ ਹੁਣ ਆਪਾਂ ਕੋਠੇ ਤੇ ਲਾਵਾਂਗੇ ਰੌਣਕਾਂ। ਪਿਛਲੇ ਸਾਲ ਸਾਡੇ ਡੇਰੇ ਉਹ ਉੱਥੇ ਤੇ ਬਾਈ, ਉਹ ਆਫਿਸ 'ਚ ਉਹਨਾਂ ਦੇ। ਹੁਣ ਆਪਾਂ ਨੂੰ ਵਧੀਆ ਹਨਾ, ਕਮਰੇ 'ਚ ਥੋੜ੍ਹਾ ਜਿਹਾ ਰੇਤਾ ਪਿਆ ਇਹ 'ਚ, ਇਹ ਥੋੜ੍ਹਾ ਰੇਤਾ ਸਾਈਡ ਨੂੰ ਕਰ ਦਾਂਗੇ ਕੱਲ੍ਹ ਨੂੰ। ਬਾਕੀ ਐਨ ਕਮਰਾ ਜਿਹੜਾ ਕੋਠੇ ਦੇ ਉੱਤੇ ਹੈ ਨਾ, ਤਿੰਨ ਮੰਜ਼ਲਾਂ ਇਹ ਬਿਲਡਿੰਗ ਆ ਜਿਹੜੀ ਹੈ ਨਾ, ਇਹਦੇ ਵਿੱਚ ਦੂਈ ਮੰਜ਼ਲ 'ਚ ਆਪਾਂ ਲਾ ਲਿਆ। ਥੱਲੇ ਦੇ ਫਰਸ਼ ਨਹੀਂ ਤੇ ਪਏ ਬਾਈ, ਥੋੜ੍ਹਾ ਕੱਚਾ ਜਿਹਾ ਤਾ ਉਹਦੇ ਕਰਕੇ। ਆਹ ਦੇਖ ਲਓ, ਉਰੇ ਆਪਾਂ ਨੇ ਵਧੀਆ ਰਸੋਈ ਵਾਲਾ ਸਮਾਨ ਆ ਜਿਹੜਾ ਹਨਾ, ਚੁੱਲ੍ਹਾ ਵਗੈਰਾ ਹੋਰ ਰੱਖ ਲਿਆ। ਬਾਕੀ ਆਹ ਕਮਰਾ ਵੀ ਆਪਣੇ ਕੋਲੇ ਆ, ਜੇ ਕਹਿੰਦਾ ਲੋੜ ਪਈ ਕੋਈ ਗੱਲ ਨਹੀਂ ਸਰਦਾਰ ਜੀ ਵਰਤ ਲਿਓ। ਬਾਕੀ ਪਿੱਛੇ ਮਕਾਨ ਕਲੋਨੀ ਦੇ ਬਣ ਗਿਆ, ਦੇਖੋ ਇੱਧਰ ਵੀ ਹਨਾ। ਇਹ ਆ ਸਾਰੀ ਕਣਕ, ਉਹ ਉੱਪਰ ਕਣਕ ਦਿਖਦੀ ਆ ਤੁਹਾਨੂੰ ਹਨਾ, ਵੀ ਸਾਰਾ ਏਰੀਆ ਜਿਹੜਾ ਆਪਣਾ ਇਹ ਆਪਾਂ ਨੇ ਹੀ ਇਹ ਏਰੀਏ ਦੇ ਵਿੱਚ, ਚਲੋ ਬਾਬੇ ਦੀ ਕਿਰਪਾ, ਮਸ਼ੀਨ ਆਪਣੀ ਉਹ ਚੱਲਦੀ ਆ। ਹਾਂ ਗਿਆਨੀ।
ਇੱਧਰ ਬਹੁਤ ਵਧੀਆ ਜੀ।
ਹਾਂ।
ਇੱਧਰ ਰੱਖ ਲਈਏ ਬੈਗ?
ਰੱਖ ਲਾ, ਕੋਈ ਚੱਕਰ ਨਹੀਂ ਉਰੇ, ਕੋਈ ਚੱਕਰ ਨਹੀਂ, ਚੋਰੀ ਨਹੀਂ ਹੁੰਦੀ ਜਮੀ ਉਰੇ, ਇਹ ਗੱਲ ਤੇ ਮੰਨਣੀ ਪੈਣੀ ਸਿਫਤ ਆ ਇਹ ਗੱਲ ਦੀ।
ਏਰੀਆ ਵਧੀਆ ਹੈ।
ਹਾਂ, ਏਰੀਆ ਵਧੀਆ ਉਰੇ ਬਾਈ। ਕਹਿੰਦੇ ਠੀਕ ਆ ਟਿਕਾਣਾ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ।
ਆਨੰਦ ਆ ਗਿਆ।
ਆਨੰਦ ਆ ਗਿਆ। ਦੇਖ ਲਾ ਪਾਣੀ ਮਿਲ ਗਿਆ, ਅੱਜ ਨਹਾ ਵੀ ਲਏ, ਤਿੰਨ ਚਾਰ ਦਿਨ ਬਾਅਦ ਨਹਾਤੇ ਆ।
ਸੁਰਤ ਆ ਗਈ, ਸੁਰਤ ਹੈ।
ਹੈਂ?
ਸੁਰਤ ਆ ਗਈ ਭਾਜੀ।
ਹਾਂ, ਨਹੀਂ ਵਧੀਆ, ਉਹਨਾਂ ਨਾਲੇ ਰਾਤ ਨੂੰ ਇੱਥੇ ਉਰੇ ਇੱਕ ਦੋ ਬੰਦੇ ਨੇ ਇੱਥੇ ਪੈ ਜਾ ਕਰਨਾ ਆਰਾਮ ਨਾਲ, ਹਨਾ। ਉਹ ਪਾਣੀ ਵਾਲੀ ਟੈਂਕੀ ਪਈ ਆ ਸਾਹਮਣੇ, ਨਾਲੇ ਖੂਹ ਆ ਇਹਦੇ ਪਾਣੀ, ਉਹ ਸਾਹਮਣੇ ਖੂਹ ਆ, ਖੂਹ ਦੇ ਆਪਣੀ ਮੋਟਰ ਚਲਾ ਕੇ ਪਾਣੀ ਭਰ ਕੇ ਬੰਦਾ ਨਹਾ ਸਕਦਾ। ਨਾਲੇ ਸਾਝਰੇ ਸਾਝਰੇ ਕਹਿੰਦੇ ਮੌਸਮ ਆ ਨਾ, ਧੁੱਪਾਂ, ਸੂਰਜ ਜਿਹਨੂੰ ਕਹਿੰਦੇ ਆ, ਨਿਰਨੇ ਕਾਲਜੇ।
ਵਧੀਆ ਕਿਰਨਾਂ ਹੈ।
ਹੈਂ?
ਵਧੀਆ ਕਿਰਨਾਂ।
ਹਾਂ, ਬਾਕੀ ਗੱਦੇ ਆਪਣੇ ਕੋਲ ਹੈਗੇ ਹੀ ਆ ਨਾ, ਨਜ਼ਾਰੇ ਲਵਾਂਗੇ ਬਾਈ ਹੁਣ ਇੱਥੇ। ਕਈ ਬਾਈ ਆਪਣੇ ਪੁੱਛਦੇ ਤੇ ਫੋਨ ਕਰਕੇ, ਬਾਈ ਪੁਰਾਣੇ ਅੱਡੇ ਤੇ ਗਏ ਨਹੀਂ? ਮੈਂ ਕਿਹਾ ਵੀ ਕੋਈ ਗੱਲ ਨਹੀਂ ਵੀਰੇ, ਪੁਰਾਣੇ ਅੱਡੇ ਪਰ ਸੈਟਿੰਗ ਕਰਨੀ ਤੀ ਨਾ ਉਰੇ, ਤੁਹਾਨੂੰ ਪਤਾ ਹੀ ਆ ਵੀ ਆਪਾਂ ਹੈਗੇ ਆ ਬਾਈ ਬਾਹਰ ਦੇ ਹਨਾ, ਪੰਜਾਬ ਦੇ, ਕਿਉਂਕਿ ਥੋੜ੍ਹਾ ਜਿਹਾ ਫਿਰ ਬਾਹਰ ਦੇ ਬੰਦੇ ਤੇ ਭਰੋਸਾ। ਬਾਕੀ ਇਹਨੂੰ ਏਜੰਟ ਨੇ ਆਪਣੇ ਨੇ ਕਿਹਾ ਇਹਨਾਂ ਨੂੰ ਵੀ ਹਨਾ ਵਿਚਾਰ ਰਹਿ ਲੈਣ ਦੇ ਹਨਾ, ਆਪਣਾ ਕੀ ਲੈ ਕੇ ਜਾਣਾ ਇਹਨਾਂ ਨੇ ਵਿਚਾਰਿਆਂ ਨੇ। ਚਲੋ ਫਿਰ ਮੰਨ ਗਏ, ਕਹਿੰਦੇ ਵੀ ਪਹਿਲਾਂ ਤਾਂ ਉੱਥੇ ਡੇਰਾ ਕਹਿੰਦੇ ਤੇ ਥੱਲੇ, ਮੈਂ ਕਿਹਾ ਯਾਰ ਥੋੜ੍ਹਾ ਜਿਹਾ ਤਰਸ ਕਰੋ ਹਨਾ, ਰਿਕੁਐਸਟ ਕਰੀ ਮਾਲਕ ਨੂੰ, ਮੈਂ ਕਿਹਾ ਥੋੜ੍ਹਾ ਜਿਹਾ ਤਰਸ ਕਰੋ ਯਾਰ ਵੀ ਹਨਾ, ਅਸੀਂ ਰੋਟੀ ਪਾਣੀ ਬਣਾਉਣਾ, ਮਿੱਟੀ ਘੱਟੇ 'ਚ ਥੋੜ੍ਹੀ ਬਣਨਾ, ਵਧੀਆ ਸਾਫ਼ ਸੁਥਰੀ ਜਗ੍ਹਾ ਤੇ ਬਣਾ ਲਿਆ ਕਰਾਂਗੇ ਅਸੀਂ, ਅੰਦਰ ਕੀ ਹੁੰਦਾ ਉਰੇ। ਕਹਿੰਦਾ ਚੱਲ ਸਰਦਾਰ ਜੀ ਕੋਈ ਗੱਲ ਨਹੀਂ, ਰਹਿ ਜਾਓ, ਇਹ ਤਾਂ ਕਿਰਾਏ ਨੂੰ ਵੀ ਕਿਹਾ ਤਾਂ ਬਾਈ ਦੇ ਦਾਂਗੇ ਕਿਰਾਇਆ ਵੀ ਤੁਹਾਨੂੰ, ਜੇ ਤੁਹਾਨੂੰ ਕਿਰਾਏ ਦੀ ਜ਼ਰੂਰਤ ਆ 2-3 ਹਜ਼ਾਰ ਰੁਪਇਆ ਦੇ ਦਾਂਗੇ। ਕਹਿੰਦਾ ਨਹੀਂ ਸਰਦਾਰ ਜੀ, ਆਪ ਰਹੋ। ਲਾਈਟ ਲੂਟ ਦਾ ਜੁਗਾੜ ਕਰ ਲਿਆ, ਬੋਰਡ ਲਾ ਲਏ, ਤਾਰ ਪਾ ਲਈ ਥੱਲੇ ਤੇ ਬੱਲਮ ਲਾ ਲਿਆ ਆਪਣਾ, ਹੋਰ ਕਰਕੇ ਜੁਗਾੜਮੈਂਟ ਹੈ ਨਾ, ਓਕੇ ਰਿਪੋਰਟ। ਹੁਣ ਬਹਿ ਗਏ ਆਪਣੇ ਟਿਕਾਣੇ ਤੇ। ਚਲੋ ਠੀਕ ਹੈ ਜੀ। ਬਾਕੀ ਆਪਣੇ ਵੀਰ ਪੁੱਛੀ ਜਾਂਦੇ ਤੇ ਕਹਿੰਦੇ ਬਾਈ ਖਰਚੇ ਤੇ ਜ਼ਰੂਰ ਵੀਡੀਓ ਪਾਈਂ ਹੈ ਨਾ, ਜਿਹੜਾ ਗੁਜਰਾਤ ਨੂੰ ਮਤਲਬ ਜਿੰਨਾ ਖਰਚਾ ਜਾਂਦਾ, ਮਸ਼ੀਨ ਪਹੁੰਚਦੀ ਹੈ ਕਿੰਨੇ ਖਰਚੇ ਤੇ, ਉਹ ਵੀ ਜ਼ਰੂਰ ਪਾਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।